ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਬਲਾਕ ਖੇੜੇ ਦੇ ਪਿੰਡਾਂ ਦੇ ਵਿੱਚ ਅੱਜ ਤਕਰੀਬਨ 60 ਲੱਖ ਦੇ ਕਰੀਬ ਜਿਹੜੀਆਂ ਪੰਚਾਇਤਾਂ ਨੂੰ ਸੈਨੀਟੇਸ਼ਨ ਦੀਆਂ ਗ੍ਰਾਂਟਾਂ ਵੰਡੀਆਂ ਨੇ ਔਰ ਹੁਣ ਡਿਵੈਲਪਮੈਂਟ ਪੂਰੀ ਜਿਹੜੀ ਹੈ ਪੀਕ ਤੇ ਚੱਲੂਗੀ। ਸਾਰੇ ਸਰਪੰਚ ਸਾਹਿਬਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਮਿਸਤਰੀ ਲੱਭ ਕੇ ਰੱਖੋ, ਗ੍ਰਾਂਟਾਂ ਅਸੀਂ ਨਹੀਂ ਖਤਮ ਹੋਣ ਦੇਣੀਆਂ ਤੇ ਵਧੀਆ ਕੰਮ ਕਰੀਏ। ਅਸੀਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਤਾਂ ਹੀ ਬਣਾਵਾਂਗੇ ਜੇ ਸਾਡਾ ਪਿੰਡ ਰੰਗਲਾ ਬਣੂਗਾ। ਸੋ ਮੈਨੂੰ ਉਮੀਦ ਹੈ, ਸਾਡੇ ਸਾਰੇ ਸਰਪੰਚ ਸਾਹਿਬਾਨ ਖੜੇ ਆ, ਬੜੇ ਲਗਨ ਨਾਲ ਕੰਮ ਕਰਨ ਵਾਲੇ ਆ ਔਰ ਆਉਣ ਵਾਲੇ ਦਿਨਾਂ ਵਿੱਚ ਅਸੀਂ ਆਪਣੇ ਜਿਹੜਾ ਹਲਕਾ ਫਤਿਹਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਹੈ, ਉਹਨੂੰ ਵਧੀਆ ਇਲਾਕਾ ਬਣਾਵਾਂਗੇ, ਪੰਜਾਬ ਦਾ ਮੋਹਰੀ ਇਲਾਕਾ ਬਣਾਵਾਂਗੇ। ਸਰਪੰਚ ਸਾਹਿਬਾਨ ਨੂੰ ਇਹ ਬੇਨਤੀ ਕਰਦਾ ਕਿ ਇਹ ਮਾਨ ਸਾਹਿਬ ਦੀ ਸਰਕਾਰ ਹੈ, ਸਾਰੇ ਸਰਪੰਚਾਂ ਨੂੰ ਖੁੱਲੀ ਛੁੱਟੀ ਹੈ ਕਿ ਆਪਣੇ ਤੌਰ ਤੇ ਹੀ ਉਹ ਮਟੀਰੀਅਲ ਲੈਣ, ਆਪਣੇ ਤੌਰ ਤੇ ਹੀ ਉਹ ਕੰਮ ਕਰਨ, ਕੋਈ ਵੀ ਸਰਕਾਰ ਦਾ ਇੰਟਰਫੇਅਰ ਨਹੀਂ ਹੋਊਗਾ। ਹਾਂ, ਲੇਕਿਨ ਜਿੱਥੇ ਗਲਤ ਹੋਊਗਾ ਉੱਥੇ ਅਸੀਂ ਜ਼ਰੂਰ ਇੰਟਰਫੇਅਰ ਕਰਾਵਾਂਗੇ। ਬਾਕੀ ਸਰਪੰਚ ਇੱਕ ਇੰਡੀਪੈਂਡੈਂਟ ਬੋਡੀ ਹੈ, ਪੰਚਾਇਤ ਇੱਕ ਇੰਡੀਪੈਂਡੈਂਟ ਬੋਡੀ ਹੈ, ਆਪਣੇ ਤੌਰ ਤੇ ਕੰਮ ਕਰਨ, ਜਿੱਥੋਂ ਮਰਜ਼ੀ ਮਟੀਰੀਅਲ ਖਰੀਦਣ ਔਰ ਸਾਡੇ ਸਰਪੰਚ ਸਾਹਿਬ ਸਾਰੇ ਲਗਨ ਵਾਲੇ ਨੇ, ਮਿਹਨਤੀ ਨੇ ਔਰ ਮੈਨੂੰ ਉਮੀਦ ਹੈ ਕਿ ਸਾਰਾ ਪੈਸਾ, ਜੇ 2 ਲੱਖ ਰੁਪਏ ਦੀ ਗ੍ਰਾਂਟ ਹੈ ਕਿਸੇ ਨੂੰ, ਉਹ ਵੱਧ ਕੇ ਲਾਉਣਗੇ, ਜੇ 5 ਲੱਖ ਹੈ ਤਾਂ ਵੀ ਉਹ 5 ਲੱਖ ਤੋਂ ਵੱਧ ਕੇ ਲਾਉਣਗੇ, ਮੈਂ ਇਹ ਆਸ ਕਰ ਸਕਦਾ। ਸੋ ਅਸੀਂ ਪੰਜਾਬ ਨੂੰ ਇਕੱਠੇ ਹੋ ਕੇ ਰੰਗਲਾ ਪੰਜਾਬ ਬਣਾਵਾਂਗੇ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਬਲਾਕ ਖੇੜੇ ਦੇ ਪਿੰਡਾਂ ਦੇ ਵਿੱਚ ਅੱਜ ਤਕਰੀਬਨ 60 ਲੱਖ ਦੇ ਕਰੀਬ ਜਿਹੜੀਆਂ ਪੰਚਾਇਤਾਂ ਨੂੰ ਸੈਨੀਟੇਸ਼ਨ ਦੀਆਂ ਗ੍ਰਾਂਟਾਂ ਵੰਡੀਆਂ ਨੇ ਔਰ ਹੁਣ ਡਿਵੈਲਪਮੈਂਟ ਪੂਰੀ ਜਿਹੜੀ ਹੈ ਪੀਕ ਤੇ ਚੱਲੂਗੀ। ਸਾਰੇ ਸਰਪੰਚ ਸਾਹਿਬਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਮਿਸਤਰੀ ਲੱਭ ਕੇ ਰੱਖੋ, ਗ੍ਰਾਂਟਾਂ ਅਸੀਂ ਨਹੀਂ ਖਤਮ ਹੋਣ ਦੇਣੀਆਂ ਤੇ ਵਧੀਆ ਕੰਮ ਕਰੀਏ। ਅਸੀਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਤਾਂ ਹੀ ਬਣਾਵਾਂਗੇ ਜੇ ਸਾਡਾ ਪਿੰਡ ਰੰਗਲਾ ਬਣੂਗਾ। ਸੋ ਮੈਨੂੰ ਉਮੀਦ ਹੈ, ਸਾਡੇ ਸਾਰੇ ਸਰਪੰਚ ਸਾਹਿਬਾਨ ਖੜੇ ਆ, ਬੜੇ ਲਗਨ ਨਾਲ ਕੰਮ ਕਰਨ ਵਾਲੇ ਆ ਔਰ ਆਉਣ ਵਾਲੇ ਦਿਨਾਂ ਵਿੱਚ ਅਸੀਂ ਆਪਣੇ ਜਿਹੜਾ ਹਲਕਾ ਫਤਿਹਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਹੈ, ਉਹਨੂੰ ਵਧੀਆ ਇਲਾਕਾ ਬਣਾਵਾਂਗੇ, ਪੰਜਾਬ ਦਾ ਮੋਹਰੀ ਇਲਾਕਾ ਬਣਾਵਾਂਗੇ। ਸਰਪੰਚ ਸਾਹਿਬਾਨ ਨੂੰ ਇਹ ਬੇਨਤੀ ਕਰਦਾ ਕਿ ਇਹ ਮਾਨ ਸਾਹਿਬ ਦੀ ਸਰਕਾਰ ਹੈ, ਸਾਰੇ ਸਰਪੰਚਾਂ ਨੂੰ ਖੁੱਲੀ ਛੁੱਟੀ ਹੈ ਕਿ ਆਪਣੇ ਤੌਰ ਤੇ ਹੀ ਉਹ ਮਟੀਰੀਅਲ ਲੈਣ, ਆਪਣੇ ਤੌਰ ਤੇ ਹੀ ਉਹ ਕੰਮ ਕਰਨ, ਕੋਈ ਵੀ ਸਰਕਾਰ ਦਾ ਇੰਟਰਫੇਅਰ ਨਹੀਂ ਹੋਊਗਾ। ਹਾਂ, ਲੇਕਿਨ ਜਿੱਥੇ ਗਲਤ ਹੋਊਗਾ ਉੱਥੇ ਅਸੀਂ ਜ਼ਰੂਰ ਇੰਟਰਫੇਅਰ ਕਰਾਵਾਂਗੇ। ਬਾਕੀ ਸਰਪੰਚ ਇੱਕ ਇੰਡੀਪੈਂਡੈਂਟ ਬੋਡੀ ਹੈ, ਪੰਚਾਇਤ ਇੱਕ ਇੰਡੀਪੈਂਡੈਂਟ ਬੋਡੀ ਹੈ, ਆਪਣੇ ਤੌਰ ਤੇ ਕੰਮ ਕਰਨ, ਜਿੱਥੋਂ ਮਰਜ਼ੀ ਮਟੀਰੀਅਲ ਖਰੀਦਣ ਔਰ ਸਾਡੇ ਸਰਪੰਚ ਸਾਹਿਬ ਸਾਰੇ ਲਗਨ ਵਾਲੇ ਨੇ, ਮਿਹਨਤੀ ਨੇ ਔਰ ਮੈਨੂੰ ਉਮੀਦ ਹੈ ਕਿ ਸਾਰਾ ਪੈਸਾ, ਜੇ 2 ਲੱਖ ਰੁਪਏ ਦੀ ਗ੍ਰਾਂਟ ਹੈ ਕਿਸੇ ਨੂੰ, ਉਹ ਵੱਧ ਕੇ ਲਾਉਣਗੇ, ਜੇ 5 ਲੱਖ ਹੈ ਤਾਂ ਵੀ ਉਹ 5 ਲੱਖ ਤੋਂ ਵੱਧ ਕੇ ਲਾਉਣਗੇ, ਮੈਂ ਇਹ ਆਸ ਕਰ ਸਕਦਾ। ਸੋ ਅਸੀਂ ਪੰਜਾਬ ਨੂੰ ਇਕੱਠੇ ਹੋ ਕੇ ਰੰਗਲਾ ਪੰਜਾਬ ਬਣਾਵਾਂਗੇ।